ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਮੱਝ ਦਿਖਾਵਾਂਗੇ ਦੋਸਤੋ, niliravi ਦੇ ਵਿੱਚ ਮੱਝ ਆ, ਤਾਜ਼ੀ ਸੂਈ ਆ, ਬਿਲਕੁਲ ਸੱਜਰ। ਇੱਕ ਵਹਿੜ ਦਿਖਾਵਾਂਗੇ, ਪੂਰੀ ਤਿਆਰੀ ਵਾਲੀ ਆ, ਠੀਕ ਆ ਜੀ। ਦਿਨ ਕੰਪਲੀਟ ਆ ਵੈਸੇ, ਸੋ ਤਿਆਰੀ ਵਾਲੀ ਆ। ਅੱਜ ਭਲਕ ਹੋ ਸਕਦਾ 2-4 ਦਿਨ ਕੱਢ ਵੀ ਜਾਵੇ। ਬਾਕੀ ਪੂਰੀ ਡਿਟੇਲ ਆਪਾਂ ਵੀਰ ਨਿਸ਼ਾਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਵੀਡੀਓ ਬਣਾ ਰਹੇ ਹਾਂ ਆਪਾਂ 9 ਜੂਨ ਤੇ ਸਮਾਂ ਕੋਈ ਸ਼ਾਮ ਦਾ ਹੈਗਾ ਦੋਸਤੋ 3:30 4 ਵਜੇ ਦਾ। ਇੱਕ ਮੱਝ ਸੂਈ ਹੈ ਦੋਸਤੋ। ਹਰ ਵਾਰ ਆਪਣੀ ਬੇਨਤੀ ਹੁੰਦੀ ਹੈ ਵੀ ਜਿਹੜਾ ਕੋਈ ਭਰਾ ਸੱਜਣ ਪਸ਼ੂ ਲੈਣ ਆ ਰਿਹਾ, ਸੂਇਆ ਸੋਇਆ ਪਸ਼ੂ ਲੈਂਦੇ ਹੋ ਤੇ ਦੋ ਡੰਗ ਚਾਹੇ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚੌਂ ਥਣ ਦਾ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਇਹ ਪਿੰਡ ਦੋਸਤੋ ਬਿਲਕੁਲ ਅਲਾਦੀਨਪੁਰ ਪਿੰਡ ਬਿਲਕੁਲ ਲਾਗੇ ਆ, ਰਸੂਲਪੁਰ ਨਹਿਰਾਂ ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਲੱਗ ਜਾਂਦਾ। ਸੇਰੋਂ ਦੀ ਬਿਲਕੁਲ ਥੋੜੀ ਦੂਰੀ ਹੈਗੀ ਆ, ਕੋਈ 2.5-3 ਕਿਲੋਮੀਟਰ ਦੀ ਦੂਰੀ ਸ਼ਹਿਰ ਸੇਰੋਂ ਦੀ ਹੈਗੀ ਆ ਦੂਰੀ, ਠੀਕ ਆ ਜੀ। ਤੇ ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਵਧੀਆ, ਠੀਕ ਠਾਕ ਵੀਰ।
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ।
ਹਾਂਜੀ।
ਹੋਰ ਨਿਸ਼ਾਨ ਕੋਈ ਗੱਲਬਾਤ ਵੀਰ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਕਿਰਪਾ ਬਾਬੇ ਦੀ ਵੀਰ ਜੀ।
ਠੀਕ ਆ ਜੀ, ਚਲੋ ਸ਼ੁਕਰ ਆ ਮਾਲਕ ਦਾ ਵੀਰ।
ਹਾਂਜੀ।
ਲੈ ਵੀ ਨਿਸ਼ਾਨ, ਅੱਜ ਦੋ ਆਪਣੇ ਕੋਲੋਂ ਪਸ਼ੂ ਵਿਕਾਊ ਆ।
ਦੋ ਪਸ਼ੂ ਵਿਕਾਊ ਵੀਰ ਜੀ। niliravi ਦੀ ਮੱਝ ਸੂਈ ਆ, ਤੀਜਾ ਸੂਆ, 6-7 ਕਿਲੋ ਬੋਲਾ ਵੀਰ ਜੀ।
ਹਾਂਜੀ,
ਅੱਜ ਪੰਜਵਾਂ ਦਿਨ ਆ ਸੂਈ ਨੂੰ ਹੋਈ ਨੂੰ।
ਠੀਕ ਹੈ ਜੀ,
ਹਾਂਜੀ, ਮਾੜਾ ਮੋੜ ਜਿਹਾ ਬੋਲਾ ਬਣਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਸੂਆ ਤੀਜਾ ਸੂਈ, ਮਗਰ ਕੱਟਾ ਵੀਰ ਜੀ ਆ।
ਸੂਆ ਤੀਜਾ ਸੂਈ ਹੈ, ਬੱਚਾ ਮਗਰ ਦੇ ਕੀ? ਲਓ ਜੀ,
ਹਾਂ,
ਇਹ ਕੱਟਾ ਦੋਸਤੋ ਮਗਰ ਇਸ ਮੱਝ ਦੇ, ਠੀਕ ਹੈ ਜੀ। ਇੱਧਰ ਮੱਝ ਇੱਕ ਵਾਰੀ ਆਪਾਂ ਤੁਹਾਨੂੰ ਪੂਰੀ ਦਿਖਾ ਦਈਏ। ਤੀਜਾ ਸੂਆ ਸੂਈ ਹੈ, ਕੋਈ ਪੰਜਵਾਂ ਛੇਵਾਂ ਦਿਨ ਅੱਜ।
ਬਾਕੀ ਜੇਰ ਜੂਰ ਦੀ ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਹੈਗੀ ਵੀਰ ਜੀ।
ਠੀਕ ਆ, ਆਪਾਂ ਆਪਣੇ ਘਰੇ ਇੱਥੇ ਸੂਈ ਹੈ।
ਹਾਂਜੀ, ਆਪਣੇ ਘਰ ਸੂਈ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ,
ਹੁਣ ਦੁੱਧ ਕਿੰਨਾ, 6 ਕਿ 7?
ਦੁੱਧ 6-7 ਕਿਲੋ ਵੀਰ ਜੀ, ਖੁੱਲਾ ਡੁੱਲਾ ਹੈਗਾ ਅਰਮਾਨ ਨਾਲ।
ਠੀਕ ਆ। ਚੋਣ ਚਾਣ ਕਿੱਦਾਂ?
ਹਾਂਜੀ, ਚੋਣ ਗਾੜਲੇ ਥਣਾ ਜੇ ਬੇਮਲੂਮੀ ਜੀ ਭੂਰ ਆਉਂਦੀ, ਮਗਰਲੇ ਥਣ ਸਹੀ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅਗਲੇ ਥਣਾਂ ਦੇ ਵਿੱਚ ਮਾੜੀ ਮਾੜੀ ਜੀ ਜਿਹੜਾ ਦਾ ਭੋਰ ਆਉਂਦੀ ਆ ਤੇ ਮਗਰਲੇ ਥਾਣੇ ਓਕੇ ਰਿਪੋਰਟ ਆ।
ਕਿਉਂਕਿ ਦੱਸਿਆ ਪਹਿਲਾਂ ਚੰਗਾ ਹੁੰਦਾ, ਕਿਉਂਕਿ ਵੀਰ ਭਰਾ ਨੇ ਜਿੱਥੋਂ ਦੂਰੋਂ ਨੇੜੇ ਆਉਣਾ ਕਿਸੇ ਨੇ ਆਉਣਾ ਵਾ, ਫੇਰ ਬੰਦਾ ਇੱਥੇ ਆਣ ਕੇ ਕਵੇ ਨਾ ਵੀਰ ਜੀ ਭੂਰ ਆਉਂਦੀ, ਤੂੰ ਪਹਿਲਾਂ ਨਹੀਂ ਦੱਸਿਆ ਵੀਰ ਜੀ।
ਹੂੰ ਹੂੰ ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਜੋ ਵੀ ਕੋਈ ਨੋਟ ਕਰਾਉਣ ਵਾਲੀ ਗੱਲ ਹੁੰਦੀ ਹੈ ਤੇ ਬਿਲਕੁਲ ਵਿੱਚੇ ਨੋਟ ਕਰਵਾ ਦਿੰਦੇ ਆ ਵੀਰ। ਤੇ ਅਗਲੇ ਥਣਾਂ ਤੋਂ ਜੇ ਮਾੜੀ ਮੋਟ ਕੋਈ ਰਤਾ ਭਰ ਜਿਹੜੀ ਭੂਰ ਹੈਗੀ ਆ, ਉਹ ਦੱਸਣਾ ਫਰਜ਼ ਬਣਦਾ, ਕਿਉਂਕਿ ਇੱਥੇ ਕੋਈ ਦੂਰੋਂ ਨੇੜਿਓਂ ਆ ਕੇ ਬਾਅਦ ਵਿੱਚ ਵੀਰ ਚੋਵੇ, ਇੱਥੇ ਇਤਰਾਜ਼ ਤੁਸੀਂ ਪ੍ਰਗਟ ਕਰੋ, ਉਹ ਚੰਗੀ ਗੱਲ ਨਹੀਂ, ਠੀਕ ਹੈ ਜੀ। ਇਸ ਕਰਕੇ ਦੱਸਣਾ ਜ਼ਰੂਰੀ ਆ। ਤੇ 6 ਤੋਂ 7 ਕਿਲੋ ਦੁੱਧ ਤੇ ਹੁਣ ਚੱਲਣ ਡਈ ਆ, 5-6 ਦਿਨਾਂ ਦੀ ਸੂਈ ਤੇ ਸੂਆ ਤੀਜਾ ਇਸ ਮੈਂ ਦਾ, ਠੀਕ ਆ ਜੀ। ਆ ਲਓ, ਸੋ
ਉੱਦਾਂ ਆਪਣੀ ਚਵਾਈ ਹੁੰਦੀ ਆ 5:30 ਤੋਂ 5:30। ਅੱਜ ਵੀਰ ਜੀ ਤੁਹਾਨੂੰ ਪਤਾ ਆਪਾਂ ਘਰ ਨਹੀਂ ਹੈਗੇ, ਅੱਜ ਮੰਮੀ ਨਾਲ 6:30 ਵਜੇ ਚਵਾਈ ਕੀਤੀ ਆ।
ਆਹਾ ਲੇਟ ਹੋਈ ਚਵਾਈ,
ਹਾਂਜੀ, ਅੱਜ ਲੇਟ ਹੋਈ ਆ, ਉੱਦਾਂ ਆਪਣੀ ਪੱਕੀ 5:30 ਤੋਂ 5:30 ਹੀ ਆ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਕਿ 1 ਘੰਟੇ ਕੁ ਦਾ ਜਿਹੜਾ ਫਰਕ ਪੈ ਗਿਆ, ਠੀਕ ਆ, ਅੱਜ ਚਵਾਈ ਦੇ ਵਿੱਚ। ਫਿਲਹਾਲ ਜਿਹੜੀ 5:30 ਤੋਂ 5:30 ਦੀ ਜਿਹੜੀ ਚਵਾਈ ਦਾ ਸਮਾਂ ਹੈਗਾ ਪਸ਼ੂਆਂ ਦੀ ਦਾ, ਉਸ ਅਕੋਰਡਿੰਗ ਤੁਸੀਂ ਦੇਖ ਲਿਓ। ਜਿਹੜੇ ਵੀਰ ਨੇ ਚਵਾਈ ਕਰਨੀ ਆਪਦੇ ਟਾਈਮ ਤੋਂ ਟਾਈਮ ਬੰਨ੍ਹ ਕੇ ਦੋ ਟਾਈਮ ਚਵਾਈ ਕਰਕੇ ਵੇਖ ਲਿਓ। ਤੇ 6-7 ਕਿਲੋ ਦੁੱਧ ਆ, ਹਜੇ ਸੂਈ ਨੂੰ ਥੋੜੇ ਕੁ ਦਿਨ ਹੀ ਹੋਏ ਆ, 5-6 ਦਿਨ, ਠੀਕ ਆ। ਲੈ ਵੀ ਨਿਸ਼ਾਨ ਖੋਲ ਕੇ ਮਾੜੀ ਤੋਰ ਕੇ ਦਿਖਾਈਏ। ਮੱਝ ਚੰਗੀ ਆ ਦੋਸਤੋ।
ਬਾਕੀ ਨਿੱਗਰ ਨੁੱਗਰ ਪੂਰੀ ਵੀਰ ਜੀ।
ਹਾਂ, ਮਿਲਣ ਮੁਲਣ ਵਿੱਚ ਆ ਪੂਰੀ ਮਿੱਠੀ ਹੈ।
ਹਾਂਜੀ। ਬਾਕੀ ਮੱਝ ਪੂਰੀ ਪੋਲੀ ਪਾਲੀ ਆ, ਇੱਕ ਨੰਬਰ ਹੈ ਚਵਾਈ ਚਵਾਈ ਵੀਰ ਜੀ।
ਹੂੰ ਹੂੰ
ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਇਹ ਮੱਝ
ਆਪਾਂ ਜ਼ਿਆਦਾ ਨਹੀਂ ਆਂਦੇ, ਆਪਾਂ ਇਹਨੇ ਤੁਹਾਨੂੰ ਵੀ ਪਤਾ 10 11 ਦੁੱਧ ਨਾਰਮਲ ਭਰ ਦੇਣਾ ਵਾ ਆਪਾਂ ਜਾਂ।
10 ਕਿਲੋ ਚਵਾਈ ਜਾਵੇ ਦੁੱਧ ਬਹੁਤ ਹੁੰਦਾ 10 ਕਿਲੋ ਵੀ।
ਹਾਂਜੀ, ਬਹੁਤ ਹੁੰਦਾ ਵੀਰ ਜੀ।
ਹਾਂ, ਤੇ ਇਹ ਨਿਸ਼ਾਨ ਕੀ ਮੁੱਲ ਕਰ ਦਿੰਦਾ ਫਿਰ?
ਮੁੱਲ ਵੀਰ ਜੀ ਕੋਈ 75 80 ਨਹੀਂ ਕਰਨਾ, 70,000 ਦੀ ਦੇਵਾਂਗੇ ਵੀਰ ਜੀ।
ਹਾਂਜੀ, 70 ਦੀ ਹਾਂ ਨਾ ਹੀ ਹੈ।
ਹਾਂਜੀ ਹਾਂਜੀ, ਹਾਂ ਨਾ ਹੀ ਆ, ਥੋੜਾ ਬੋਲਾ ਮੌਕੇ ਤੇ ਮਾਨਤਾਨ ਕਰ ਦਾਂਗੇ, ਪਰ ਜ਼ਿਆਦਾ ਨਹੀਂ ਹੋਣਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 70,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਸੋ ਦੁੱਧ ਸੇਵਾ ਦਾ, ਕੋਈ ਵੀਰ ਚੰਗੀ ਸੇਵਾ ਕਰ ਲੂਗਾ ਲੈ ਜਾ ਕੇ, ਠੀਕ ਹੈ ਜੀ। ਦੁੱਧ ਤੁਸੀਂ ਵਧਾ ਲਓਗੇ ਕੋਈ 9-10 ਕਿਲੋ ਤੱਕ।
ਬਾਕੀ ਇਹਦੇ ਗਰਮੀ ਕਰਕੇ ਆਪਾਂ ਕੋਈ ਗਰਮ ਸ਼ੈ ਨਹੀਂ ਨਾ ਜੇ ਇਹਨੂੰ ਪਾਈ, ਉਦਾਂ ਵੜੇਵਿਆਂ ਦੀ ਖਲ ਇਹਨੂੰ ਚਾਹੀਦੀ, ਵੜੇਵਿਆਂ ਦੀ ਖਲ ਤੇ ਮਸਰਾ ਸੂੜੀ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਆਪਾਂ ਗਰਮ ਸ਼ੈ ਨਹੀਂ ਅਜੇ ਕੋਈ ਪਾਈ ਇਹਨੂੰ।
ਚਲੋ 8-7 ਕੁ ਦਿਨ ਵੈਸੇ ਨਾਰਮਲ ਪਾਉਣਾ ਜਿਹੜਾ ਲਾਜ਼ਮੀ ਨਹੀਂ ਹੁੰਦਾ ਐਡਾ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਮੱਝ ਆ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ niliravi ਦੇ ਵਿੱਚ।
ਬਾਕੀ ਬਣਦੀ ਬੁਣਦੀ ਚੰਗੀ ਆ, ਕੋਈ ਥਣ ਵੱਧ ਘੱਟ ਨਹੀਂ, ਚਾਰੇ ਥਣ ਬਰਾਬਰ, ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ ਆ।
ਹਾਂ ਠੀਕ ਹੈ, ਲਓ ਵੀ ਠੀਕ ਆ।
ਹਾਂਜੀ।
ਸੋ ਮੱਝ ਚੰਗੀ ਹੈ ਦੋਸਤੋ, 70,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਤੇ ਬਾਕੀ ਓਵਰਆਲ ਸਾਰੀ ਚੰਗੀ ਆ, ਬਾਡੀ ਬੂਡੀ ਦੀ ਚੰਗੀ ਆ, ਸਿਹਤ ਪੱਖੋਂ ਵੇਖੀ ਉਹ ਵੀ ਚੰਗੀ ਆ ਪੂਰੀ। ਤੇ ਮਗਰ ਇਹਦੇ ਕੱਟਾ ਮੇਲ ਕਾਫ। ਲੈ ਵੀ ਨਿਸ਼ਾਨ ਜਿਹੜੀ ਆਪਣੇ ਕੋਲ ਅਗਲੀ ਆ ਵੈੜ ਆ ਗਈ
ਇਹ ਦੂਜਾ ਸੂਆ ਸੂਣ ਜਾ ਰਹੀ ਵੀਰ ਜੀ।
ਦੂਸਰਾ ਸੂਆ।
ਹਾਂਜੀ, ਤਿਆਰੀ ਜੀ ਆ ਗਾਂ ਵੀਰ ਜੀ।
ਇਹ ਵੈਸੇ ਦਿਨ ਪੂਰੇ ਭਰੇ ਹੋਏ ਪਏ ਦੇ ਹਨਾ।
ਹਾਂਜੀ, ਬਾਕੀ ਠੰਡੀ ਸੀਲ ਆ, ਕੁਛ ਨਹੀਂ ਆਂਦੀ ਵੀਰ ਜੀ। ਬਾਕੀ ਥਣ ਵੀ ਪੂਰਾ ਵਿੱਥਾਂ ਵਿਰਲਾਂ ਤੇ ਲੱਗਾ ਵੀਰ ਜੀ, ਨਾ ਕੋਈ ਡਰਦੀ ਨਾ ਕੁਛ ਨਹੀਂ ਕਰਦੀ ਜੀ, ਜਿੱਦਾਂ ਮਰਜ਼ੀ ਇਹਨੂੰ ਬਈ ਬੂਈ ਆ।
ਆਹ ਦੇਖੋ ਜੀ, ਵੰਡ ਵੁੰਡ ਬੜੀ ਚੰਗੀ ਹੈ।
ਬਹੁਤ ਚੰਗੀ ਵੀਰ ਜੀ, ਪੀੜ੍ਹੀ ਦੇ ਪਾਵਿਆਂ ਵਾਂਗੂ ਖਿੱਲੇ ਹੋਏ ਥਣ।
ਲਓ ਵੀ ਦੋਸਤੋ ਇਹਨੂੰ ਕਹਿ ਦਿੰਦੇ ਆ ਵੀ ਪੀੜ੍ਹੀ ਤੇ ਪਾਵਿਆਂ ਵਾਂਗੂ ਲੱਗਾ, ਕੱਲੀ ਕੱਲੀ ਨੁੱਕਰ ਤੇ, ਠੀਕ ਹੈ ਜੀ, ਕੱਲੀ ਕੱਲੀ ਗੁੱਟ ਤੇ।
ਬਹੁਤ ਸੋਹਣੀ ਥਣ ਦੀ ਕੁਆਲਿਟੀ।
ਅਜੇ ਕੱਢ ਜੇ ਤੇ 2 ਦਿਨ ਹੋਰ ਕੱਢ ਜੇ, ਨਾ ਕੱਢੇ ਤੇ ਸੂਈ ਪਵੇ ਅਜੇ ਵੀਰ ਜੀ, ਸੂਣ ਦਾ ਨਹੀਂ ਪਤਾ ਸੂਣਾ ਜਾਂ ਨਹੀਂ ਸੂਣਾ।
ਅੱਛਾ, ਚੱਜ ਚੱਜ ਚੇਤਾ ਨਹੀਂ ਗਈ ਹੈ ਨਾ।
ਹਾਂਜੀ। ਹਾਂਜੀ, ਚੱਜ ਚੇਤਾ ਜਾਣੀ ਅਜੇ।
ਅੱਛਾ, ਚੱਲ ਕੱਢ ਦੇ ਉਹਨੇ, ਚੰਗਾ ਬਣ ਜੂ ਥੱਲੇ।
ਚੱਲ। ਹਾਂਜੀ, ਉਹਨਾਂ ਬਣੀ ਤੇ ਫੁੱਲ ਪਈ ਆ, ਤੁਹਾਨੂੰ ਵੀ ਪਤਾ।
ਲਓ ਦੋਸਤੋ, ਵੈਸੇ ਵੇਖ ਕੇ ਪਤਾ ਲੱਗਦਾ ਵੀ ਐ ਤਿਆਰੀ ਆ, ਕੋਈ ਕੱਢ ਜੇ 2 ਦਿਨ ਤੇ ਕੱਢ ਵੀ ਸਕਦੀ ਆ ਸਫ਼ਰ 'ਚ।
ਬਾਕੀ ਆਂਦੀ ਨਹੀਂ ਕੁਛ ਵੀ ਵੀਰ ਜੀ, ਜਿੱਦਾਂ ਮਰਜ਼ੀ ਪਈ ਜਾਓ।
ਹਾਂ, ਲਓ ਜੀ,
ਇੱਕ ਦਿਨ ਹੁੰਦਾ ਨਾ ਮਾਰਨਾ ਮੂਰਨਾ ਵਾ, ਠੰਡੀ ਸੀਲ ਸਲੱਗ ਵਿੱਚ ਹੀ ਪੂਰੀ ਆ।
ਸੀਲੀਆਂ ਸੂਲੀਆਂ ਬਹੁਤ ਆ।
ਹਾਂਜੀ, ਇੱਧਰ ਦੀ ਮੈਂ ਵਿਖਾ ਦਿਓ।
ਹਾਂ, ਆ ਲਓ, ਠੀਕ ਹੈ ਜੀ।
ਬਾਕੀ ਦੁੱਧ ਦੱਧ ਚੰਗਾ ਭਰ ਦੂਗੀ। ਜਿੱਥੋਂ ਆਪਾਂ ਲਈ ਘਰ ਵਾਲਿਆਂ ਨੇ ਕਿਹਾ ਵਾ 17 18 ਕਿਲੋ ਚੋਇਆ ਇਹਦੇ ਥੱਲਿਓਂ।
ਸੂਆ ਕਿੰਨਾ ਤੀਜਾ ਦੱਸਿਆ?
ਦੂਜਾ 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 ਵੀਰ ਜੀ।
ਹਾਂ, ਲਓ ਜੀ, ਹਵਾਨਾ ਲੇਵਾ ਦੋਸਤੋ ਬਹੁਤ ਵਧੀਆ ਹੈ, ਨਿੱਗਰ ਲੇਵਾ ਪੂਰਾ। ਨਾਰਮਲ ਦਰਮਿਆਨੀਆਂ ਜਿਹੜੀਆਂ ਭਲਾ ਭੁਲਾ ਹੈਗੀਆਂ ਨੇ ਲੇਵੇ 'ਚ, ਤੇ ਥਣ ਪੂਰਾ ਹੱਥੀ ਚਵਾਈ ਦਾ ਮੁੱਠੀ ਥਣ। ਕੋ ਪਹਿਲੇ ਪਿਛਲੇ ਸੂਬੇ ਦਾ ਕੋਈ ਰਿਕਾਰਡ ਕੂੜ ਦੁੱਧ?
17 18 ਕਿਲੋ ਵੀਰ ਜੀ ਘਰ ਵਾਲਿਆਂ ਨੇ ਕਿਹਾ ਵਾ, ਜਿੱਦਾਂ ਤੋਂ ਆਪਾਂ ਲਈ ਆ।
ਠੀਕ ਹੈ ਜੀ, ਠੀਕ।
ਬਾਕੀ ਠੰਡੀ ਸੀਲ ਸਲਾ ਕੇ ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ, ਜਿੱਦਾਂ ਮਰਜ਼ੀ ਹੱਥ ਤੇ ਫੇਰੀ ਜਾ ਵੀਰ ਜੀ, ਕੁਛ ਨਹੀਂ ਆਂਦੀ। ਬਾਕੀ ਉਸੇ ਵੇਲੇ ਪੂਛ ਚੁੱਕ ਲੈਂਦੇ ਵੀਰ ਜੀ, ਜਿੱਦਾਂ ਮਰਜ਼ੀ।
ਆ ਲਓ ਜੀ,
ਹਾਂ ਚਲੋ।
ਹਾਂਜੀ, ਤੋਰ ਲਓ ਨਿਸ਼ਾਨ। ਲਓ ਦੋਸਤੋ, ਠੀਕ ਹੈ ਜੀ, ਪਿੰਡੇ ਪੁੰਡੇ ਦੀ ਵੀ ਪੂਰੀ ਨਿੱਗਰ ਆ ਦੋਸਤੋ, ਹਾਈਟ ਮੀਡੀਅਮ, ਕੋਈ ਮੰਨ ਕੇ ਵੀਰ ਸੌਦਾ ਕਰ ਲੇ, ਠੀਕ ਹੈ ਜੀ।
ਬਾਕੀ ਨਿੱਗਰ ਨੁੱਗਰ ਪੂਰੀ ਵੀਰ ਜੀ।
ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ।
ਹਾਂਜੀ,
ਸੋ ਵੰਡ ਵੁੰਡ ਤੁਸੀਂ ਦੇਖ ਹੀ ਲਈ ਆ, ਬਹੁਤ ਸੋਹਣਾ ਗੋਲ ਲੱਗਾ, ਥਣ ਥੁਣ ਸਪੇਸ ਬਹੁਤ ਚੰਗੀ ਆ ਤੇ ਸੋਹਣਾ ਦੁੱਧ ਚਵਾ ਦੂਗੀ ਇਸ ਵਾਰ ਵੀ, ਚੰਗੀ ਉਮੀਦ ਹੈ ਕੋਈ ਵੀਰ ਕਰਕੇ ਸੌਦਾ ਤੁਸੀਂ ਕਰ ਲਿਓ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ। ਤੇ ਨਿਸ਼ਾਨ ਦਾ ਮੁੱਲ ਕੀ ਕਰਦੇ ਪਏ? ਹਾਂ ਹਾਂ ਹਾਂ,
ਮੁੱਲ ਕਰਨ ਨੂੰ ਵੀਰ ਜੀ ਭਾਵੇਂ 70 75 65 ਜੋ ਮਰਜ਼ੀ ਕਰੀ ਜਾਈਏ, 62,000 ਚ ਮਾਨਤਾਨ ਕਰ ਦਾਂਗੇ ਥੋੜਾ ਬੜਾ।
62,000 ਚੋਂ ਥੋੜਾ ਬਹੁਤਾ ਕਿੰਨਾ?
ਹਾਂਜੀ। ਹਾਂਜੀ, 60,500 ਦੀ ਦੇ ਦਾਂਗੇ।
60,500 ਦੀ।
ਹਾਂਜੀ।
ਲਓ ਜੀ, 60,000।
ਹਾਂ, ਬਾਕੀ ਵੈੜ ਨਿੱਗਰ ਹੈ ਵੀਰ ਜੀ, ਸੂਈ ਸਵਾਈ ਵੀ ਜਿੱਦਾਂ ਮਰਜ਼ੀ ਵੇਖ ਲਓ, ਕੋਈ ਨੁਕਸ ਨਹੀਂ ਵੀਰ ਜੀ।
ਹਾਂ,
ਬਾਕੀ ਆਪਣੀ ਥਣਾ ਥੁਣਾ ਦੀ ਗਾਰੰਟੀ ਹੋ ਗਈ, ਕੋਈ ਭਾਰ ਪਿੱਛਾ ਨਹੀਂ, ਕੋਈ ਕੁਛ ਨਹੀਂ ਕਰਦੀ ਜੀ। 4-5 ਦਿਨ ਹੋ ਗਏ ਆਪਣੇ ਦਵਾਈ ਨੂੰ।
ਠੀਕ ਠੀਕ ਆ।
ਹਾਂਜੀ,
ਲਓ ਦੋਸਤੋ, ਪਸ਼ੂ ਘੱਟੋ ਘੱਟ ਦੋਵੇਂ ਤਕਰੀਬਨ ਉਹ ਵੀ ਘਰੇ ਲਿਆ ਕੇ ਸਵਾਈ ਆ, ਜਿਹੜੀ ਮੱਝ ਤੁਹਾਨੂੰ ਦਿਖਾਈ ਆ, ਇਹ ਵੀ 5-4 ਦਿਨਾਂ ਦੀ ਘਰੇ ਆਈ ਆ। ਤਾਂ ਪੂਰੇ ਤੇਵਰਾਂ ਤੂਵਰਾਂ ਤੋਂ ਪਤਾ ਵੀਰਾਂ ਦਾ ਵੀ ਇਹ ਲੱਗਾ ਆਪਾਂ ਨੂੰ, ਠੰਡੀ ਧੀਰੀ ਆ, ਸੀਲ ਸਲਾਗਾ ਸਾਊ ਆ। ਤਾਂ ਤਿੱਪਣ ਤੋਪਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਭਰਾ ਆਪਣੀ ਤਸੱਲੀ ਕਰ ਲੈ, ਠੀਕ ਆ ਜੀ।
ਜਿੱਦਾਂ ਮਰਜ਼ੀ ਵੀਰ ਜੀ ਵਰਾ ਸਕਦਾ, ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ।
ਤੇ 60,500 ਦੀ ਇਹ ਦਿੱਤੀ ਜਾਊਗੀ। ਇਹ ਰੇਟ ਆ ਦੋਸਤੋ, ਇਹ ਪੜਤਾ ਇਸ ਬੈਟ ਦਾ। ਬਾਕੀ ਚੋਣ ਚਾਣ ਚੰਗੀ ਨਿਕਲੂਗੀ, ਗੋਲ ਗੱਲ ਬਹੁਤ ਸੋਹਣਾ ਕਾਇਮ ਆ, ਠੀਕ ਆ ਜੀ। ਥਣ ਥੁਣ ਬਹੁਤ ਸਵਾਦੀ ਆ, ਮੁੱਠੀ ਥਣ। ਤੇ ਇਹ ਨਿਸ਼ਾਨ ਆਪਣੇ ਕੋਲ ਦੋ ਪਸ਼ੂ ਅੱਜ ਵਿਕਾਊ ਆ, ਤੇ ਨੰਬਰ ਇੱਕ ਕਰ ਦਈਏ ਸਾਂਝੇ।
ਹਾਂਜੀ, ਦੋ ਪਸ਼ੂ ਵੀਰ ਜੀ ਵਿਕਾਊ ਆ। ਨੰਬਰ ਵੀਰ ਜੀ 70876 74417।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਦੋ ਐਨੀਮਲ ਨੇ ਅੱਜ ਬਾਈ ਨਿਸ਼ਾਨ ਦੇ ਕੋਲ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਦੋਨੋਂ ਐਨੀਮਲ ਚੰਗੇ ਆ ਦੋਸਤੋ, ਇੱਕ niliravi ਦੇ ਵਿੱਚ ਮੱਝ ਦਿਖਾਤੀ ਹੈ ਤੁਹਾਨੂੰ, ਤਾਜੀ ਸੂਈ ਆ, ਇੱਕ ਵੈੜ ਪੂਰੀ ਤਿਆਰੀ ਵਾਲੀ ਆ, ਠੀਕ ਆ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।